ਅੱਜ ਜੀ ਸਾਡੇ ਦੇਸ਼ ਦੇ ਮਹਾਨ ਸ਼ਹੀਦ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਜੀ ਦੇ ਉਹਨਾਂ ਦੀ ਜਨਮ ਦਿਵਸ ਦੇ ਮੌਕੇ ਦੇ ਉੱਤੇ ਉਹਨਾਂ ਦੇ ਜੱਦੀ ਪਿੰਡ, ਜਿੱਥੇ ਉਹਨਾਂ ਦਾ ਜਨਮ ਹੋਇਆ, ਉਸ ਅਸਥਾਨ ਦੇ ਉੱਤੇ ਨਤਮਸਤਕ ਹੋ ਕੇ ਉਹਨਾਂ ਦੇ ਮਹਾਨ ਜੀਵਨ ਦੇ ਬਾਰੇ ਜਾਣ ਕੇ ਤੇ ਉਹਨਾਂ ਦੇ ਕਰ ਕਮਲਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਜੀ ਦੀ ਸਾਡੇ ਮੁਲਕ ਨੂੰ, ਸਾਡੇ ਸੂਬੇ ਨੂੰ ਬਹੁਤ ਵੱਡੀ ਦੇਣ ਹੈ। ਲਾਲਾ ਲਾਜਪਤ ਰਾਏ ਜੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ, ਸ਼ਹੀਦ ਸੁਖਦੇਵ ਥਾਪਰ ਦੇ, ਇਹਨਾਂ ਦੇ ਮੈਂਟਰ ਸੀ। ਲਾਲਾ ਲਾਜਪਤ ਰਾਏ ਜੀ ਦੇ ਵੱਲੋਂ ਸ਼ੁਰੂ ਕੀਤੇ ਹੋਏ ਉਹ ਸੰਸਥਾਨ ਜਿਨ੍ਹਾਂ ਨੂੰ ਤਕਰੀਬਨ ਸੌ ਸੌ ਸਾਲ ਹੋ ਚੁੱਕੇ ਨੇ, ਸਦੀ ਤੋਂ ਵੀ ਵੱਧ ਸਮਾਂ ਬੀਤ ਚੁੱਕਿਆ, ਪਰ ਅੱਜ ਵੀ ਉਹ ਸੰਸਥਾਨ ਬੁਲੰਦੀ ਦੇ ਨਾਲ ਦੇਸ਼ ਦੀ ਸੇਵਾ ਕਰ ਰਹੇ ਹੈ। ਇਹ ਇੱਕ ਇਨਸਾਨ ਦਾ ਕਿਰਦਾਰ ਦਿਖਾਉਂਦਾ ਹੈ ਤੇ ਇਨਸਾਨ ਜਿਹੜਾ ਹੈ ਉਹ ਚਲੇ ਜਾਂਦਾ, ਪਰ ਉਸਦੇ ਕੀਤੇ ਕੰਮ ਤੇ ਉਸਦੇ ਜਿਹੜੇ ਲਾਏ ਬੂਟੇ ਨੇ ਉਹ ਸਦਾ ਹੀ ਫਲ ਦਿੰਦੇ ਨੇ। ਐਦਾਂ ਹੀ ਲਾਲਾ ਲਾਜਪਤ ਰਾਏ ਜੀ ਵੱਲੋਂ ਲਾਏ ਜਿਹੜੇ ਬੂਟੇ ਆ ਉਹ ਅੱਜ ਵੀ ਇਸ ਪੰਜਾਬ ਦੇ ਵਿੱਚ ਵੀ ਤੇ ਸਾਡੇ ਜਿਹੜਾ ਲਹਿੰਦਾ ਪੰਜਾਬ ਹੈ ਉੱਥੇ ਵੀ ਉਹ ਜਿਹੜੇ ਆ ਫਲ ਦੇ ਰਹੇ ਨੇ। ਉਹਨਾਂ ਵੱਲੋਂ ਕੀਤੇ ਸੰਸਥਾਨ ਅੱਜ ਦੇਸ਼ ਦੁਨੀਆ ਦੀ ਸੇਵਾ ਕਰ ਰਹੇ ਨੇ ਤੇ ਉਹਨਾਂ ਦਾ ਜੀਵਨ ਅੱਜ ਵੀ ਸਾਡੇ ਸਾਰਿਆਂ ਦੇ ਲਈ ਮਿਸਾਲ ਭਰਿਆ ਜੀਵਨ ਹੈ। ਤੇ ਬਤੌਰ ਸਿੱਖਿਆ ਮੰਤਰੀ ਜਿੰਨਾ ਕੁ ਮੈਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਸੋਚ ਬਾਰੇ ਜਾਣ ਸਕਿਆ, ਜਾਣਨ ਦਾ ਮੌਕਾ ਮਿਲਿਆ, ਜਿੰਨੀ ਕੁ ਮੇਰੀ ਛੋਟੀ ਸਮਝ ਦੇ ਅਨੁਸਾਰ ਇਹੀ ਹੈ ਕਿ ਉਹਨੇ ਹਮੇਸ਼ਾ ਵਿੱਦਿਆ ਨੂੰ, ਸਿੱਖਿਆ ਨੂੰ ਸਭ ਤੋਂ ਵੱਡੀ ਮਹੱਤਤਾ ਦਿੱਤੀ। ਨੈਸ਼ਨਲ ਕਾਲਜ ਲਾਹੌਰ ਹੀ ਉਹ ਸੰਸਥਾ ਸੀ ਜਿੱਥੋਂ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਤਾਂ ਹੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਥਾਪਰ, ਇਦਾਂ ਦੇ ਨੌਜਵਾਨਾਂ ਨੂੰ ਇੱਕ ਪਲੇਟਫਾਰਮ ਮਿਲਿਆ ਕਿ ਉਹ ਆ ਕੇ ਦੇਸ਼ ਦੇ ਵਿੱਚ ਹੁੰਦੀਆਂ ਜੋ ਅੰਗਰੇਜ਼ਾਂ ਵੱਲੋਂ ਜ਼ੁਲਮ ਹੋ ਰਹੇ ਸੀ ਉਹਨਾਂ ਬਾਰੇ ਜਾਣ ਸਕਣ ਤੇ ਇਦਾਂ ਹੀ ਦੁਨੀਆ ਦੇ ਵਿੱਚ ਕੀ ਤਰੱਕੀ ਹੋ ਰਹੀ ਹੈ ਉਸ ਬਾਰੇ ਜਾਣ ਸਕਣ। ਤਾਂ ਇਹ ਉਹਨਾਂ ਨੇ ਹਮੇਸ਼ਾ ਹੀ ਵਿੱਦਿਆ ਨੂੰ ਜਿਹੜਾ ਹੈ ਮੋਹਰੀ ਰੱਖਿਆ। ਅੱਜ ਅਸੀਂ ਵੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਵਿੱਦਿਆ ਤੇ ਉੱਤੇ ਬਹੁਤ ਜਿਹੜਾ ਸਿੱਖਿਆ ਦੇ ਉੱਤੇ ਜ਼ੋਰ ਦੇ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਮੈਂ ਇਸ ਤੋਂ ਪਹਿਲਾਂ ਸਾਡੇ ਬਹੁਤ ਹੀ ਮਾਨਯੋਗ ਬਿਲਾਸਪੁਰ ਸਾਹਿਬ ਦੇ ਪਿੰਡ ਦੇ, ਇਹਨਾਂ ਦੇ ਜੱਦੀ ਪਿੰਡ ਦੇ ਇਹਨਾਂ ਦੇ ਸਕੂਲ 'ਚ ਜਾ ਕੇ ਆਇਆ। ਉੱਥੇ ਵੀ ਕੋਈ ਇਹ ਹੁੰਦਾ ਕਿ ਕੋਈ ਇੱਕ ਹੁੰਦਾ ਕਿ ਉੱਥੇ ਬੈਠ ਕੇ ਗੱਲ ਕਰ ਦੋ, ਪਰ ਉਸ ਸਕੂਲ ਦੇ ਵਿੱਚ ਵੀ ਦੋ ਸਿਕਿਉਰਿਟੀ ਗਾਰਡ। ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣਗੇ, ਕੈਂਪਸ ਮੈਨੇਜਰ, ਚੌਕੀਦਾਰ, ਇਹ ਕੰਮ ਪਹਿਲਾਂ ਨਹੀਂ ਹੋਏ ਹੋਏ। ਇਸ ਤੋਂ ਇਲਾਵਾ ਚਾਰ ਦੀਵਾਰੀਆਂ, ਬਾਥਰੂਮ, ਕਮਰੇ, ਸਿਰਫ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ ਸੋਲਾਂ ਕਰੋੜ ਦੇ ਕੰਮ ਇਸ ਵਕਤ ਜਿਹੜੇ ਆ ਸਰਕਾਰੀ ਸਕੂਲਾਂ 'ਚ ਚੱਲ ਰਹੇ ਆ। ਐਦਾਂ ਹੀ ਮੋਗੇ ਸ਼ਹਿਰ ਦੇ ਵਿੱਚ, ਐਦਾਂ ਹੀ ਬਾਘੇ ਪੁਰਾਣੇ ਦੇ ਵਿੱਚ ਇੱਕ ਜਿਹੜੀ ਵੱਡੀ ਤਬਦੀਲੀ ਹੈ। ਇਹ ਨਹੀਂ ਕਹਿੰਦੇ ਕਿ ਅੱਜ ਸਾਰਾ ਕੁਝ ਠੀਕ ਹੋ ਗਿਆ, ਪਰ ਇੱਕ ਲੰਬਾ ਸਫ਼ਰ ਅੱਜ। ਪਰ ਇਹ ਗੱਲ ਜ਼ਰੂਰ ਤੁਹਾਨੂੰ ਮੈਂ ਨਿਮਰਤਾ ਨਾਲ ਕਹਿ ਸਕਦਾ ਕਿ ਉਸ ਮੰਜ਼ਿਲ ਵੱਲ ਨੂੰ ਤੁਰ ਰਹੇ ਹਾਂ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਦਿਨ ਪ੍ਰਤੀ ਦਿਨ ਸੁਧਾਰ ਆ ਰਿਹਾ। ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਹੈ ਉਹ ਲਾਲਾ ਲਾਜਪਤ ਰਾਏ ਜੀ ਨੂੰ ਇਹੀ ਹੋ ਸਕਦੀ ਹੈ ਕਿ ਉਹਨੇ ਆਪਣੇ ਸਾਰੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਵਿੱਦਿਆ ਨੂੰ ਜਿਹੜਾ ਹੈ ਮਹੱਤਤਾ ਦਿੱਤੀ ਹੈ। ਨਾਲ ਹੀ ਜਿਹੜਾ ਇਹ ਮਹਾਨ ਪਿੰਡ ਹੈ, ਇਹ ਧਰਤੀ, ਇੱਥੇ ਦਾ ਕਣ ਕਣ ਬਹੁਤ ਮਹਾਨ ਹੈ। ਇਸ ਪਿੰਡ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਗਦਰੀ ਬਾਬੇ ਇਸ ਪਿੰਡ 'ਚ ਹੋਏ ਆ, ਜਿਹੜੇ ਫਾਂਸੀ ਵੀ ਚੜ੍ਹੇ, ਜਿਹਨੇ ਆਪਣੇ ਸਾਰਾ ਸਾਰਾ ਜੀਵਨ ਜਿਹੜੇ ਕਾਲੇ ਪਾਣੀ ਦੀ ਜੇਲ੍ਹਾਂ ਦੇ ਵਿੱਚ ਬਤੀਤ ਕੀਤਾ। ਇਸ ਕਰਕੇ ਇਸ ਪਿੰਡ ਦੇ ਵਿੱਚ ਜਦੋਂ ਵੀ ਆਉਣ ਦਾ ਮੌਕਾ ਮਿਲਿਆ, ਮੈਂ ਪਹਿਲਾਂ ਵੀ ਇੱਕ ਵਾਰ ਇੱਥੇ ਰਾਤ ਵੀ ਰੁਕਿਆ ਪੈਦਲ ਮਾਰਚ ਵੇਲੇ। ਇਸ ਧਰਤੀ ਮਹਾਨ ਹੈ, ਇਸ ਧਰਤੀ ਦੇ ਉੱਤੇ ਇਹ ਤੀਰਥ ਸਥਾਨ ਹੈ ਜੀ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਥੇ ਸਿਰਫ ਅਸੀਂ ਸ਼ਹੀਦੀ ਪੁਰਬ ਤੇ ਜਨਮ ਦਿਨਾਂ ਤੇ ਨਹੀਂ, ਬਲਕਿ ਰੋਜ਼ ਹੀ ਆ ਕੇ ਇੱਥੇ ਵੀ ਨਤਮਸਤਕ ਹੋਣਾ ਚਾਹੀਦਾ। ਇਹ ਵੀ ਤੀਰਥ ਸਥਾਨ ਨੇ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ।